ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਦੇਖਾਂਗੇ ਵੀ ਅਗਰ ਅਸੀਂ 0 ਤੋਂ 6 ਮਹੀਨੇ ਤੱਕ, ਮੀਨਸ ਕਿ ਅਗਰ ਨਿਊ ਬੋਰਨ ਦਾ ਅਗਰ ਅਸੀਂ ਬੇਬੀ ਸੈੱਟ ਬਣਾਉਣਾ ਹੈ, ਬੱਚੇ ਦੀ ਕੋਟੀ ਬਣਾਉਣੀ ਹੈ ਨਿਊ ਬੋਰਨ ਦੀ 0 ਤੋਂ 6 ਮਹੀਨੇ ਤੱਕ, ਸਿਰਫ 0 ਤੋਂ 6 ਮਹੀਨੇ ਤੱਕ, ਤਾਂ ਸਾਨੂੰ ਉਹਦਾ ਕੀ ਸਾਈਜ਼ ਰੱਖਣਾ ਚਾਹੀਦਾ। ਆ ਦੇਖੋ, 6 ਮਹੀਨੇ ਤੱਕ ਦੇ ਬੱਚੇ ਦੀ ਹੁੱਡੀ ਹੈ ਜਿਹੜੀ ਕਿ ਆਪਾਂ ਬਾਹਰੋਂ ਮੈਂ ਰੈਡੀਮੇਡ ਲਈ ਹੋਈ ਹੈ, ਠੀਕ ਹੈ। ਇੱਥੋਂ ਥੋੜਾ ਆਪਾਂ ਨੂੰ ਆਈਡੀਆ ਹੋ ਜਾਂਦਾ, ਪਰ ਆਪਾਂ ਦੇਖਾਂਗੇ ਟੋਟਲ ਵੀ ਅੱਜ ਅਸੀਂ 0 ਤੋਂ 6 ਮਹੀਨੇ ਤੱਕ। ਮੈਂ ਤੁਹਾਨੂੰ ਫੇਰ ਦੱਸ ਰਹੀ ਹਾਂ ਵੀ ਨਿਊ ਬੋਰਨ ਬੇਬੀ ਦਾ ਅੱਜ ਅਸੀਂ ਸਾਈਜ਼ ਦੇਖਣ ਜਾ ਰਹੇ ਹਾਂ, ਸਾਲ ਤੱਕ ਦੇ ਬੱਚੇ ਦਾ ਨਹੀਂ, ਸਿਰਫ ਨਿਊ ਬੋਰਨ ਦਾ। ਤੇ ਜਿਹੜਾ ਇਹ ਬਣਿਆ ਹੋਇਆ, ਇਹ ਦੇਖੋ, ਇਹ ਥੋੜਾ ਬੜਾ ਹੈ, ਇਹ ਹੈਗਾ 1 ਸਾਲ ਦੇ ਬੱਚੇ ਦਾ, ਠੀਕ ਹੈ। ਤੇ ਅਗਰ ਅਸੀਂ ਨਿਊ ਬੋਰਨ ਬੇਬੀ ਲਈ ਬਣਾਉਣਾ ਤਾਂ ਅਸੀਂ ਥੋੜਾ ਇਸ ਤੋਂ ਛੋਟਾ ਬਣਾਵਾਂਗੇ। ਉਹਦੇ ਲਈ ਆਪਾਂ ਕਿੰਨੇ ਕੁੰਡੇ ਪਾਵਾਂਗੇ, ਕਿੱਦਾਂ ਕਰਾਂਗੇ, ਉਹ ਸਾਰਾ ਹੀ ਆਪਾਂ ਮੇਜਰਮੈਂਟ ਅੱਜ ਦੇਖਾਂਗੇ। ਪੂਰਾ ਤੁਹਾਨੂੰ ਮੈਂ ਸਟੈਪ ਬਾय ਸਟੈਪ ਅੱਜ ਦੱਸਣ ਜਾ ਰਹੀ ਹਾਂ, ਤਾਂ ਧਿਆਨ ਨਾਲ ਦੇਖਿਓ ਵੀਡੀਓ, ਤਾਂ ਕਿ ਫਿਰ ਤੁਹਾਨੂੰ ਕਦੇ ਵੀ ਕਿਸੇ ਤੋਂ ਵੀ ਪੁੱਛਣ ਦੀ ਲੋੜ ਨਹੀਂ ਪੈਣੀ ਵੀ ਅਸੀਂ ਕਿੰਨੇ ਕੁੰਡੇ ਪਾਈਏ, ਕਿੱਦਾਂ ਕਰੀਏ। ਅੱਜ ਟੋਟਲ ਅਸੀਂ ਨਿਊ ਬੋਰਨ ਬੇਬੀ ਦੇ ਲਈ ਬਣਾਉਣ ਜਾ ਰਹੇ। ਨਿਊ ਬੋਰਨ ਬੇਬੀ ਮੀਨਸ ਕਿ 0 ਤੋਂ ਲੈ ਕੇ 6 ਮਹੀਨੇ ਤੱਕ, ਕਿਉਂਕਿ ਨਿਊ ਬੋਰਨ ਬੇਬੀ ਹੈ ਤਾਂ 3-4 ਮਹੀਨੇ ਤੱਕ ਤਾਂ ਉਹਦੇ sweater ਆਣਾ ਹੀ ਚਾਹੀਦਾ ਨਾ। ਤੁਸੀਂ ਇਹ ਕਹਿ ਸਕਦੇ ਹੋ ਵੀ ਜਿਹੜੇ ਬੱਚੇ ਹੁਣ ਅਕਤੂਬਰ, ਨਵੰਬਰ, ਦਸੰਬਰ, ਜਨਵਰੀ ਇਹਨਾਂ 'ਚ ਜਿਹੜੀ ਡਿਲੀਵਰੀਆਂ ਹੋਈਆਂ ਹੋਈਆਂ, ਉਹਨਾਂ ਬੱਚਿਆਂ ਲਈ ਇਹ ਵਾਲਾ sweater ਠੀਕ ਰਹੇਗਾ, ਇਹ ਵਾਲਾ ਜਿਹੜਾ ਅੱਜ ਆਪਾਂ ਨਾਪ ਬਣਾਉਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਆ ਜਾਣਾ ਅਸੀਂ ਨੀਚੇ ਬਾਰਡਰ, ਠੀਕ ਹੈ। ਉੱਨ ਮੈਂ ਤੁਹਾਨੂੰ ਦੱਸ ਰਹੀ ਹਾਂ, ਆਮ ਜਿਹੜੀ ਸਾਡੀ ਹੁੰਦੀ ਹੈ, ਅਸੀਂ ਮੀਡੀਅਮ ਸਾਈਜ਼ ਦੀ ਉੱਨ ਕਹਿ ਸਕਦੇ ਉਹ ਲਵਾਂਗੇ ਤੇ 10 ਨੰਬਰ ਦੀ ਸਿਲਾਈਆਂ ਤੇ ਤੁਸੀਂ ਇਹਨੂੰ ਬੁਣਨਾ ਹੈ। ਅਗਰ 10 ਨੰਬਰ ਦੀਆਂ ਸਿਲਾਈਆਂ ਤੇ ਬੁਣਨਾ ਤਾਂ ਮੈਂ ਉਸ ਹਿਸਾਬ ਨਾਲ ਤੁਹਾਨੂੰ ਕੁੰਡਿਆਂ ਦਾ ਕੈਲਕੂਲੇਸ਼ਨ ਦੱਸਣ ਜਾ ਰਹੀ ਹਾਂ। ਆਮ ਜਿਹੜੀ Wool ਹੁੰਦੀ ਹੈ ਸਾਰੀ 10 ਨੰਬਰ ਦੀ ਸਿਲਾਈਆਂ ਤੇ ਬੁਣ ਹੁੰਦੀ, ਇਸ ਕਰਕੇ ਆਮ ਜਿਹੜੀ Wool ਹੈ 10 ਨੰਬਰ ਦੀ ਸਿਲਾਈਆਂ ਤੇ ਆਪਾਂ ਨੂੰ ਬੁਣਨਾ ਹੈ ਤੇ ਉਹਦਾ ਮੈਂ ਤੁਹਾਨੂੰ ਪੂਰਾ ਕੈਲਕੂਲੇਸ਼ਨ ਦੱਸਣ ਜਾ ਰਹੀ ਹਾਂ ਵੀ ਆਪਾਂ ਉਹਦੇ ਲਈ ਕਿੰਨੇ ਕੁੰਡੇ ਪਾਵਾਂਗੇ। ਦੇਖੋ, ਮੈਂ ਤੁਹਾਨੂੰ ਇਹਦੇ ਉੱਪਰ ਹੀ ਦੱਸਣ ਜਾ ਰਹੀ ਹਾਂ, ਫਿਰ ਮੈਂ ਤੁਹਾਨੂੰ ਲਿਖ ਕੇ ਅਲੱਗ ਵੀ ਚਾਰਟ ਤੁਹਾਨੂੰ ਦਊਂਗੀ, ਤੁਸੀਂ ਉਹਦੇ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਦੇਖੋ, ਜਿਹੜੇ ਆਪਾਂ ਨੀਚੇ ਕੁੰਡੇ ਪਾਣੇ ਆ 60 ਕੁੰਡੇ, ਨੀਚੋਂ 60 ਕੁੰਡੇ ਪਾਣੇ ਆ। 60 ਕੁੰਡੇ ਪਾ ਕੇ ਬਾਰਡਰ ਤੁਸੀਂ ਜਿਹੜਾ ਮਰਜ਼ੀ ਬੁਣ ਲਓ, ਠੀਕ ਹੈ। ਤੇ ਕੁੰਡੇ ਤੁਹਾਨੂੰ ਮੈਂ ਦੱਸਿਆ ਹੀ ਹੈ ਵੀ ਨਿਊ ਬੋਰਨ ਲਈ ਪਾਣੇ ਹੁਣ ਤਾਂ ਕਿੱਦਾਂ ਪਾਣੇ। ਕੁੰਡੇ ਇੱਥੋਂ ਨੀਚੋਂ ਟਾਈਟ ਨਹੀਂ ਹੋਣੇ ਚਾਹੀਦੇ, ਤਾਂ ਕਿ ਆਰਾਮ ਨਾਲ ਸਿਰ ਬੱਚੇ ਦਾ ਆਰਾਮ ਨਾਲ ਆ ਜਾਵੇ। ਬਿਲਕੁਲ ਵੀ ਕੁੰਡੇ ਨੀਚੋਂ ਬਾਹਾਂ ਦੇ ਆ ਦੇਖੋ ਟਾਈਟ ਨਹੀਂ ਹੋਣੇ ਚਾਹੀਦੇ ਅਗਰ ਤੁਸੀਂ ਬੱਚੇ ਦਾ sweater ਬਣਾ ਰਹੇ ਹੋ ਤਾਂ ਉਹਦੇ। ਉਹ ਆਪਾਂ ਕਿੱਦਾਂ ਪਾਣੇ ਕੁੰਡੇ, ਵੈਸੇ ਮੈਂ ਉਹਦੀ ਵੀਡੀਓ ਇੱਕ ਪਹਿਲਾਂ ਸ਼ੇਅਰ ਕਰ ਚੁੱਕੀ ਹਾਂ। ਅਗਰ ਤੁਸੀਂ ਉਹ ਨਹੀਂ ਦੇਖੀ ਜਾਂ ਤੁਸੀਂ ਚਾਹੁੰਦੇ ਹੋ ਵੀ ਮੈਂ ਤੁਹਾਨੂੰ ਦੁਬਾਰਾ ਦੱਸਾਂ ਤਾਂ ਫਿਰ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਲੈ ਕੇ ਆਉਂਗੀ। ਪਹਿਲਾਂ ਅੱਜ ਅਸੀਂ ਸਿਰਫ ਨਿਊ ਬੋਰਨ ਬੇਬੀ ਦਾ ਅੱਜ ਨਾਪ ਹੀ ਦੇਖ ਲਈਏ ਵੀ ਕਿੰਨੇ ਕੁੰਡੇ ਪਾਣੇ ਆ। 60 ਕੁੰਡੇ ਨੀਚੋਂ ਪਾਣੇ, 60 ਕੁੰਡੇ ਪਾ ਕੇ ਅਸੀਂ ਉੱਪਰੋਂ ਕੋਈ ਕੁੰਡਾ ਨਹੀਂ ਵਧਾਉਣਾ, ਕਿਉਂਕਿ 60 ਕੁੰਡੇ ਕਾਫੀ ਹੋ ਜਾਂਦੇ ਆ ਸਾਨੂੰ। 60 ਕੁੰਡੇ ਪਾ ਕੇ ਅਸੀਂ ਉੱਪਰੋਂ ਕੋਈ ਕੁੰਡਾ ਨਹੀਂ ਵਧਾਉਣਾ। ਪੈਟਰਨ ਤੁਸੀਂ ਕੋਈ ਵੀ ਪਾਣਾ, ਉਹਦਾ ਕੋਈ ਚੱਕਰ ਨਹੀਂ ਹੁੰਦਾ, ਠੀਕ ਹੈ, ਕਿਉਂਕਿ 60 ਕੁੰਡੇ ਕਾਫੀ ਹੁੰਦੇ ਆ, ਖੁੱਲਾ ਬਣ ਜਾਂਦਾ ਆਰਾਮ ਦੇ ਨਾਲ, ਠੀਕ ਹੈ। 60 ਕੁੰਡੇ ਪਾਏ, 1 ਇੰਚ ਬਾਰਡਰ ਬਹੁਤ ਹੁੰਦਾ। ਦੇਖੋ, 1 ਇੰਚ ਬਾਰਡਰ, 60 ਕੁੰਡੇ ਪਾਉਣ ਤੋਂ ਬਾਅਦ 1 ਇੰਚ ਬਾਰਡਰ ਬੁਣਨਾ। 1 ਇੰਚ ਬਾਰਡਰ ਬੁਣਨ ਤੋਂ ਬਾਅਦ ਤੁਸੀਂ ਆਪਣਾ ਉੱਪਰੋਂ ਬੁਣਨਾ ਸ਼ੁਰੂ ਕਰ ਦੇਣਾ ਸਿੱਧਾ ਪੁੱਠੇ ਦਾ ਜਾਂ ਤੁਸੀਂ ਜਿਹੜਾ ਵੀ ਪੈਟਰਨ ਪਾਉਣਾ। ਤੇ ਉਸ ਤੋਂ ਬਾਅਦ ਜਿਹੜੀ ਤੁਸੀਂ ਲੰਬਾਈ ਰੱਖਣੀ ਹੈ ਉਹਦੀ ਉੱਪਰੋਂ ਇੱਥੋਂ ਲੱਗ ਕੇ ਇੱਥੇ ਤੱਕ, ਮੈਂ ਤੁਹਾਨੂੰ ਇਹ sweater ਤਾਂ ਦੱਸਿਆ ਹੋਇਆ ਵੀ ਤਾਂ ਕਿ ਮੈਂ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਸਮਝਾ ਸਕਾਂ। ਬਾਰਡਰ ਹੋ ਗਿਆ 1 ਇੰਚ ਤੇ ਉੱਪਰੋਂ ਅਸੀਂ ਉਹਦੀ ਲੰਬਾਈ ਕਿੰਨੀ ਰੱਖਣੀ ਹੈ ਅਗਰ ਅਸੀਂ 0 ਤੋਂ 6 ਮਹੀਨੇ ਤੱਕ ਦੇ ਬੱਚੇ ਦਾ sweater ਬਣਾ ਰਹੇ ਹਾਂ, ਉਹ ਤੁਸੀਂ 6 ਇੰਚ ਰੱਖ ਲੈਣੀ ਹੈ। ਠੀਕ ਹੈ ਜੀ। 1 ਇੰਚ ਬਾਰਡਰ ਇਹ ਇੱਥੋਂ ਸਾਡਾ 6 ਇੰਚ ਰੱਖਾਂਗੇ। 6 ਇੰਚ ਤੋਂ ਬਾਅਦ ਅਸੀਂ ਪਾਵਾਂਗੇ ਆਰਮ ਹੋਲ ਦੀ ਕਟਿੰਗ। ਨਾਲ ਦੀ ਨਾਲ ਮੈਂ ਤੁਹਾਨੂੰ ਥੋੜਾ ਲਿਖ ਕੇ ਵੀ ਦੱਸ ਦਿੰਨੀ ਹਾਂ। ਦੇਖੋ, ਕੁੰਡੇ ਪਾਏ ਆਪਾਂ ਨੀਚੋਂ 60, 60 ਕੁੰਡੇ ਪਾ ਕੇ ਅਸੀਂ ਬਾਰਡਰ ਬੁਣ ਲਿਆ। ਬਾਰਡਰ ਦੇ ਉੱਪਰੋਂ ਵੀ ਅਸੀਂ 60 ਹੀ ਕੁੰਡੇ ਰਹਿਣ ਦੇਣੇ ਆ। ਬਾਰਡਰ ਬੁਣਨਾ ਅਸੀਂ 1 ਇੰਚ, 60 ਇੰਚ, ਸੌਰੀ, 60 ਕੁੰਡੇ ਪਾ ਕੇ 1 ਇੰਚ ਅਸੀਂ ਬਾਰਡਰ ਬੁਣਿਆ। 1 ਇੰਚ ਬਾਰਡਰ ਬੁਣਨ ਤੋਂ ਬਾਅਦ ਅਸੀਂ ਉੱਪਰੋਂ ਕੁੰਡੇ ਵਧਾਏ ਨਹੀਂ, 60 ਤੇ 60 ਹੀ ਰਹਿਣ ਤੇ। ਤੇ ਇਸ ਤੋਂ ਬਾਅਦ ਅਸੀਂ ਉੱਪਰੋਂ ਬੁਣ ਲਿਆ ਇਹਨੂੰ 6 ਇੰਚ, ਇੱਥੋਂ ਲੱਗ ਕੇ ਇੱਥੇ ਤੱਕ 6 ਇੰਚ। 1 ਇੰਚ ਸਾਡਾ ਬਾਰਡਰ, ਉਹਦੇ ਉੱਪਰੋਂ 6 ਇੰਚ, ਟੋਟਲ ਸਾਡਾ ਹੋ ਗਿਆ ਇਹ 7 ਇੰਚ। 7 ਇੰਚ ਟੋਟਲ ਬੁਣਨ ਤੋਂ ਬਾਅਦ ਅਸੀਂ ਪਾਣੀ ਹੈ ਇਹਦੀ ਕਾਟ। ਜਿਹੜੀ ਆਪਾਂ ਕਾਟ ਪਾਣੀ ਹੈ ਉਹ ਪਾਣੀ 3 2 1। ਬੱਚਿਆਂ ਦੀ ਕਾਟ 0 ਤੋਂ ਲੱਗ ਕੇ ਤੁਸੀਂ 1 ਸਾਲ, 2 ਸਾਲ, 3 ਸਾਲ, 4 ਸਾਲ ਤੱਕ 3 2 1 ਹੀ ਠੀਕ ਰਹਿੰਦੀ ਹੈ। ਠੀਕ ਹੈ ਜੀ। ਕਾਟ ਪਾਈ ਅਸੀਂ 3 2 1 ਦੀ। 3 2 1 ਦੀ ਕਾਟ ਪਾਉਣ ਤੋਂ ਬਾਅਦ ਅਸੀਂ ਜਿਹੜੀ ਉੱਪਰੋਂ ਲੰਬਾਈ ਰੱਖਣੀ ਹੈ, ਜਿਹੜੀ ਆਪਾਂ ਇਹ ਵਾਲੀ ਲੰਬਾਈ ਕਹਿੰਦੇ ਆ, ਠੀਕ ਹੈ, ਇਹ ਤੁਸੀਂ 3.5 ਤੋਂ 4 ਇੰਚ ਦੇ ਵਿੱਚ ਵਿੱਚ ਰੱਖ ਲੈਣੀ। 3.5 ਤੋਂ 4 ਇੰਚ ਤੱਕ ਦੇ ਵਿੱਚ ਵਿੱਚ ਆਪਾਂ ਇਹ ਵਾਲੀ ਲੰਬਾਈ ਰੱਖ ਲੈਣੀ ਹੈ। 3 2 1 ਦੀ ਅਸੀਂ ਕੱਟ ਪਾ ਲਈ। ਇਹ ਜਿਹੜੀ ਸਲਾਈਆਂ ਇਹ ਅਲੱਗ ਜਾਣਗੀਆਂ। ਇਸ ਤੋਂ ਇਲਾਵਾ ਅਸੀਂ 3.5 ਤੋਂ 4 ਇੰਚ ਰੱਖ ਲਵਾਂਗੇ। ਮੀਨਸ ਕਿ ਜਿਹੜੀ ਸਾਡੀ ਟੋਟਲ ਇਹਦੀ ਲੈਂਥ ਹੈ ਉਹ 11 ਇੰਚ ਤੱਕ ਤੁਹਾਡੀ ਤਿਆਰ ਹੋ ਜਾਵੇ ਤਾਂ ਬਹੁਤ ਹੋ ਜਾਂਦਾ ਹੈ 0 ਤੋਂ 6 ਮਹੀਨੇ ਲਈ। ਠੀਕ ਹੈ ਜੀ। ਇਹ ਤੁਹਾਨੂੰ ਪਿਛਲੇ ਪੱਲੇ ਦਾ ਪੂਰਾ ਤੁਹਾਨੂੰ ਨਾਪ ਸਮਝ ਆ ਗਿਆ। ਬਾਕੀ ਗਲਾ ਤੁਸੀਂ ਕਿਸ ਤਰ੍ਹਾਂ ਬਣਾਉਣਾ ਉਹ ਕਿੱਦਾਂ, ਉਹ ਸਾਰਾ ਕੁਝ ਅਲੱਗ ਹੋਊਗਾ। ਤੇ ਹੁਣ ਅਸੀਂ ਆ ਗਏ ਇੱਥੇ ਉੱਪਰੋਂ ਤੀਰੇ ਦੇ ਕੁੰਡੇ। ਤੀਰੇ ਦੇ ਕੁੰਡੇ ਹੁੰਦੇ ਸਾਡੇ ਇਹ ਵਾਲੇ ਕੁੰਡੇ, ਜਿਹਨੂੰ ਆਪਾਂ ਤੀਰੇ ਦੇ ਕੁੰਡੇ ਮੈਂ ਤੁਹਾਨੂੰ ਦੱਸ ਰਹੀ ਹਾਂ, ਆਹ ਵਾਲੇ, ਇਹ 10 ਤੋਂ 12 ਤੱਕ, ਆਹ ਵਾਲੇ ਕੁੰਡੇ 10 ਤੋਂ 12। ਬਾਕੀ ਸਾਡੇ ਸਾਰੇ ਗਲੇ ਦੀ ਕਟਿੰਗ 'ਚ ਜਾਣਗੇ ਜਾਂ ਪਿਛਲੇ ਪੱਲਾ, ਤੇ ਪਿਛਲੇ ਪੱਲੇ ਦੇ ਅਸੀਂ ਇਦਾਂ ਹੀ, ਆ ਦੇਖੋ, ਪਿਛਲੇ ਪੱਲੇ ਦੇ ਆਪਾਂ ਇਦਾਂ ਹੀ ਨੀਚੋਂ ਪਾਏ 60 ਕੁੰਡੇ, ਉੱਪਰੋਂ ਰੱਖੇ 60 ਕੁੰਡੇ, 1 ਇੰਚ ਬਾਰਡਰ ਬੁਣਿਆ। ਇਸ ਤੋਂ ਬਾਅਦ ਇਹ ਲੰਬਾਈ ਬੁਣਨ ਤੋਂ ਬਾਅਦ 3 2 1 ਦੀ ਕਾਟ ਪਾਈ ਤੇ ਇੱਥੋਂ ਲੰਬਾਈ ਪੂਰੀ ਕਰਨ ਤੋਂ ਬਾਅਦ ਇੱਥੇ ਤੀਰੇ ਦੇ ਕੁੰਡੇ ਰੱਖੇ ਅਸੀਂ 10 ਤੋਂ 12 ਇੱਧਰ, 10 ਤੋਂ 12 ਇੱਧਰ, ਬਾਕੀ ਇਹ ਵਾਲੇ ਅਸੀਂ ਇੱਦਾਂ ਹੀ ਛੱਡ ਲੈਣੇ।
ਬਾਕੀ ਉਹ ਤੁਸੀਂ ਜਿਹੜਾ ਵੀ ਆਪਣਾ ਗਲਾ ਬਣਾ ਰਹੇ ਹੋ, ਉਹਦੇ ਮੁਤਾਬਿਕ ਤੁਸੀਂ ਆਪਣਾ ਕਰੋਗੇ। ਮੈਂ ਸਿਰਫ ਤੁਹਾਨੂੰ ਕੁੰਡਿਆਂ ਦੀ ਕੈਲਕੂਲੇਸ਼ਨ ਦੱਸ ਰਹੀ ਹਾਂ, ਠੀਕ ਹੈ ਜੀ। ਲੰਬਾਈ ਸਾਡੀ ਹੋ ਗਈ ਪੂਰੀ, ਪਿਛਲੇ ਪੱਲੇ ਦਾ ਤੁਹਾਨੂੰ ਪੂਰਾ ਪਤਾ ਲੱਗ ਗਿਆ। ਹੁਣ ਆ ਜਾਂਦੇ ਅਸੀਂ ਅਗਲਾ ਪੱਲਾ। ਅਗਲਾ ਪੱਲਾ ਵੀ ਸੇਮ ਸਾਡਾ ਇਦਾਂ ਹੀ ਬਣੂਗਾ। ਉਹੀ ਅਸੀਂ ਨੀਚੇ ਵੀ 60 ਕੁੰਡੇ, ਉੱਪਰ 1 ਇੰਚ ਬਾਰਡਰ, ਜਿੰਨੀ ਅਸੀਂ ਪਿਛਲਾ ਪੱਲਾ ਰੱਖਣਾ ਉਨਾ ਹੀ ਅੱਗੇ। ਸਿਰਫ ਇਹ ਹੋਊਗਾ ਇਸ 'ਚ ਤੁਸੀਂ ਜਿੱਦਾਂ ਵੀ ਕੋਈ ਗਲਾ ਬਣਾਉਣਾ ਉਹ ਅਲੱਗ ਆ ਜਾਊਗਾ, ਠੀਕ ਹੈ। ਜਿਹੜਾ ਤੁਸੀਂ ਗਲਾ ਕੋਈ ਵੀ ਬਣਾਉਣਾ ਹੈ ਉਹ ਅਲੱਗ ਆ ਜਾਊਗਾ, ਕਿਉਂਕਿ ਜਿਹੜਾ ਗਲਾ ਉਹ ਕਿੱਦਾਂ ਬਣਾਉਣਾ, ਕੋਸ਼ਿਸ਼ ਕਰੋ ਵੀ ਬੱਚਿਆਂ ਦੇ ਜਿਹੜੇ ਗਲੇ ਆ ਤਕਰੀਬਨ ਬਟਨ ਵਾਲੇ ਹੋਣ, ਜਾਂ ਤੁਸੀਂ ਇੱਥੋਂ ਵੀ ਬਟਨ ਵਾਲਾ ਬਣਾ ਸਕਦੇ ਹੋ ਤਾਂ ਕਿ ਗਲਾ ਪਾਉਣਾ ਸੌਖਾ ਰਹੇ, ਠੀਕ ਹੈ। ਤੇ ਇਹਦੇ ਲਈ ਹਮੇਸ਼ਾ ਆਪਾਂ ਜਦੋਂ ਅਸੀਂ ਸ਼ੋਲਡਰ ਦੀ ਕਟਿੰਗ ਕਰਨੀ ਹੈ, ਉਹਦੇ ਨਾਲ ਹੀ ਗਲਾ ਰੱਖਣਾ ਚਾਹੀਦਾ ਸਾਨੂੰ, ਠੀਕ ਹੈ। ਅਗਰ ਤੁਸੀਂ ਗਲਾ ਬਟਨਾਂ ਵਾਲਾ ਬਣਾ ਰਹੇ ਹੋ ਤਾਂ ਸ਼ੋਲਡਰ ਦੀ ਕਟਿੰਗ ਦੇ ਨਾਲ ਹੀ ਇੱਥੇ ਰੱਖ ਲਓ, ਇੱਕ ਬਟਨ ਲਗਾ ਲਓ, ਚਾਹੇ ਇੱਕ ਬਟਨ ਲਗਾ ਕੇ ਤੁਸੀਂ ਆਪਣਾ ਆਮ ਜਿੱਦਾਂ ਗਲਾ ਬਣਾਉਂਦੇ ਹੋ ਗੋਲ ਬਣਾ ਕੇ ਇੱਦਾਂ ਵੀ ਬਣਾ ਸਕਦੇ ਹੋ। ਅਗਰ ਤੁਸੀਂ ਚਾਹੋ ਤਾਂ ਇੱਥੇ ਸਾਈਡ ਤੋਂ ਵੀ ਇੱਕ ਬਟਨ ਲਗਾ ਕੇ ਇੱਦਾਂ ਵੀ ਗਲਾ ਫਿਰ ਆਰਾਮ ਨਾਲ ਪੈ ਜਾਂਦਾ, ਠੀਕ ਹੈ। ਇਹ ਹੋ ਗਿਆ ਸਾਡੇ ਅਗਲਾ ਤੇ ਪਿਛਲਾ ਪੱਲਾ। ਹੁਣ ਅਸੀਂ ਆ ਜਾਂਦੇ ਹਾਂ ਬਾਂਹ ਦੇ। ਅਸੀਂ ਆ ਜਾਂਦੇ ਹਾਂ ਬਾਂਹ। ਬਾਂਹ ਦੇ ਤਕਰੀਬਨ ਇੱਥੋਂ 30 ਕੁੰਡੇ ਹੀ ਪਾ ਲਓ ਤਾਂ ਠੀਕ ਰਹਿੰਦੇ, ਕਿਉਂਕਿ ਬੱਚੇ ਦੀ ਬਾਂਹ ਥੋੜੀ ਖੁੱਲੀ ਹੋਣੀ ਚਾਹੀਦੀ ਹੈ ਤਾਂ ਕਿ ਹੱਥ ਆਰਾਮ ਨਾਲ ਪੈ ਜਾਵੇ। 30 ਕੁੰਡੇ ਪਾ ਕੇ 1 ਇੰਚ ਆਪਾਂ ਬਾਰਡਰ ਬੁਣ ਲੈਣਾ। 1 ਇੰਚ ਬਾਰਡਰ ਬੁਣਨ ਤੋਂ ਬਾਅਦ ਇੱਥੇ ਅਸੀਂ 4 ਕੁੰਡੇ ਵਧਾ ਲੈਣੇ ਇਕੱਠੇ। 4 ਕੁੰਡੇ ਵਧਾਉਣ ਤੋਂ ਬਾਅਦ ਹਰ ਚੌਥੀ ਸਿਲਾਈ ਇੱਕ ਇੱਕ ਕੁੰਡਾ ਵਧਾਉਂਦੇ ਚਲੇ ਜਾਣਾ, ਕਿਉਂਕਿ ਬਾਂਹ ਸਾਡੀ ਬੱਚਿਆਂ ਦੀ ਥੋੜੀ ਛੋਟੀ ਬਣਦੀ ਹੈ। ਟੋਟਲ ਸਾਡੀ ਬਾਂਹ ਦੀ ਲੰਬਾਈ ਸਿਰਫ 7 ਇੰਚ ਬਣਨੀ ਹੈ। ਇਸ ਕਰਕੇ ਸਾਡੇ ਕੁੰਡੇ ਪੂਰੇ ਹੋ ਜਾਣ, ਸਾਨੂੰ ਪਹਿਲਾਂ ਹੀ ਇਹ ਹਰ ਚੌਥੀ ਸਿਲਾਈ ਇੱਕ ਇੱਕ ਕੁੰਡਾ ਵਧਾਉਂਦੇ ਚਲੇ ਜਾਣਾ। ਹਰ ਚੌਥੀ ਸਿਲਾਈ ਇੱਕ ਇੱਕ ਕੁੰਡਾ ਵਧਾ ਕੇ ਅਸੀਂ ਉੱਪਰੋਂ ਕੁੰਡੇ ਤਕਰੀਬਨ ਕਰਦੇ ਹਾਂ ਇਹਦੇ ਬਾਂਹ ਦੇ 55 ਤੋਂ 60, ਠੀਕ ਹੈ ਜੀ। 55 ਤੋਂ 60 ਬਹੁਤ ਹੁੰਦੇ ਆ, 55 ਵੀ ਕਰ ਲਓਗੇ, 50 ਵੀ ਕਰ ਲਓਗੇ ਤਾਂ ਵੀ ਬਹੁਤ ਹੋ ਜਾਂਦੇ ਆ, ਪਰ ਐਵਰੇਜ ਜੇ ਅਸੀਂ 55 ਤੋਂ 60 ਰੱਖਦੇ ਆ। ਦੇਖੋ, ਬਾਂਹ ਦੇ ਬਾਰਡਰ ਦੇ ਨੀਚੋਂ 30 ਕੁੰਡੇ ਪਾਏ, 30 ਕੁੰਡੇ ਪਾ ਕੇ ਬਾਰਡਰ ਬੁਣਿਆ 1 ਇੰਚ। ਇਸ ਤੋਂ ਬਾਅਦ ਬਾਰਡਰ ਤੋਂ ਬਾਅਦ 34 ਇੰਚ, 34 ਅਸੀਂ ਕੁੰਡੇ ਕਰ ਲੈਣੇ, 34। 34 ਕੁੰਡੇ ਕਰਨ ਤੋਂ ਬਾਅਦ ਅਸੀਂ ਹਰ ਚੌਥੀ ਸਿਲਾਈ ਤੇ ਇੱਕ ਕੁੰਡਾ ਇੱਧਰੋਂ ਤੇ ਇੱਕ ਕੁੰਡਾ ਇੱਧਰੋਂ ਅਸੀਂ ਵਧਾਉਂਦੇ ਚਲੇ ਜਾਣਾ। ਤੇ ਟੋਟਲ ਜਿਹੜੇ ਅਸੀਂ ਉੱਪਰੋਂ ਕੁੰਡੇ ਕਰਨੇ ਆ ਇੱਥੋਂ, ਉਹ ਸਾਡੇ ਹੁੰਦੇ 55 ਤੋਂ 60 ਤੱਕ। 55 ਤੋਂ 60 ਤੱਕ ਇੱਥੇ ਕੁੰਡੇ ਕਰ ਲੈਣੇ ਆ ਤੇ ਲੰਬਾਈ ਅਸੀਂ ਟੋਟਲ ਕਰਨੀ ਹੈ 7। ਜਦੋਂ ਸਾਡੀ ਇਹਦੀ ਲੰਬਾਈ ਅਸੀਂ 7 ਇੰਚ, ਜਦੋਂ ਸਾਡੀ ਮੀਨਸ ਕਿ ਬਾਰਡਰ ਦੇ ਨਾਲ 7 ਇੰਚ ਹੋ ਜਾਏਗਾ, ਤਾਂ ਉਸ ਤੋਂ ਬਾਅਦ ਅਸੀਂ ਇਹਦੀ ਕਾਟ ਪਾ ਲੈਣੀ ਹੈ ਉਹੀ 3।
2, ਇਸ ਤੋਂ ਬਾਅਦ 2, 2, 2 ਪਾਉਂਦੇ ਚਲੇ ਜਾਣਾ। ਜਦੋਂ ਸਾਡੇ ਇੱਥੇ 10 ਕੁੰਡੇ ਰਹਿ ਜਾਣਗੇ ਤਾਂ ਅਸੀਂ ਸਾਰੇ ਕੁੰਡੇ ਇਕੱਠੇ ਬੰਦ ਕਰ ਦੇਣੇ। ਠੀਕ ਹੈ ਜੀ। ਬਾਕੀ ਜਿਹੜੀ ਤੁਸੀਂ ਕੁੰਡਿਆਂ ਦੀ ਕਾਟ ਪਾਣੀ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ 3 2 2 2 ਇੱਦਾਂ ਦੱਸੇ ਹੈ, ਇਹ ਤੁਸੀਂ ਥੋੜ੍ਹੀ ਘੱਟ ਵੱਧ ਕਰ ਸਕਦੇ ਹੋ। ਇਹ ਡਿਪੈਂਡ ਕਰਦਾ ਵੀ ਬਾਂਹ ਦੀ ਲੈਂਥ ਤੁਹਾਡੀ ਪੂਰੀ ਕਿੰਨੀ ਹੋ ਗਈ। ਕਈ ਵਾਰ ਹੁੰਦਾ ਵੀ ਜਿਸ ਤਰ੍ਹਾਂ ਅਸੀਂ ਤੀਜੀ, ਚੌਥੀ, ਹਰ ਚੌਥੀ ਸਿਲਾਈ ਕੁੰਡੇ ਵਧਾ ਰਹੇ ਹਾਂ, ਕੁੰਡੇ ਵਧਾਉਂਦੇ ਵਧਾਉਂਦੇ ਸਾਡੀ ਲੰਬਾਈ ਤਕਰੀਬਨ ਪੂਰੀ ਹੋ ਗਈ ਜਾਂ ਥੋੜ੍ਹੀ ਘੱਟ ਰਹਿ ਗਈ, ਜਿੱਦਾਂ ਵੀ, ਜਿਸ ਤਰ੍ਹਾਂ ਸਾਨੂੰ ਟੋਟਲ 7 ਇੰਚ ਲੈਂਥ ਚਾਹੀਦੀ ਹੈ, ਤੇ ਜੇ ਸਾਡੀ ਇੱਥੇ 6 ਇੰਚ ਤੇ ਹੀ ਸਾਡੇ ਇੱਥੇ ਮੋਢਾ ਪੂਰਾ ਹੋਇਆ, ਮੀਨਸ ਕਿ ਬਾਂਹ ਪੂਰੀ ਹੋਈ ਹੈ ਸਾਡੇ ਇੱਥੇ ਬਣਦੇ ਬਣਦੇ ਹੀ ਸਾਡੀ 6 6.5 ਇੰਚ ਬਣ ਗਈ ਹੈ, ਤਾਂ ਫਿਰ ਅਸੀਂ ਉੱਪਰੋਂ ਕਾਟ ਸਾਡੀ ਥੋੜ੍ਹੀ ਘੱਟ ਪਊਗੀ। ਤੁਸੀਂ ਸਮਝ ਗਏ ਮੈਂ ਤੁਹਾਨੂੰ ਕੀ ਦੱਸਣਾ ਚਾਹੁੰਦੀ ਹਾਂ? ਦੇਖੋ, ਅਸੀਂ 1 ਇੰਚ ਨੀਚੋਂ ਬੁਣ ਲਿਆ, ਅਸੀਂ ਜਿਹੜੀ ਟੋਟਲ ਸਾਨੂੰ ਬਾਂਹ ਦੀ ਲੈਂਥ ਹੈ ਤਕਰੀਬਨ 7 ਇੰਚ ਚਾਹੀਦੀ ਹੈ। ਇਹ ਤਾਂ ਥੋੜ੍ਹਾ ਮੈਂ ਬੜਾ ਬਣਾਇਆ ਹੋਇਆ, ਅਗਰ ਅਸੀਂ ਬੱਚੇ ਦੀ ਬਣਾਉਣੀ ਹੈ ਤਾਂ ਸਾਨੂੰ ਟੋਟਲ ਉਹਦੀ ਬਾਂਹ 7 ਇੰਚ ਪੂਰੀ ਤਿਆਰ ਚਾਹੀਦੀ ਹੈ ਤੇ 1 ਇੰਚ ਲਗਾ ਲਓ, ਇਹ ਟੋਟਲ 8 ਇੰਚ, ਟੋਟਲ 8 ਇੰਚ ਚਾਹੀਦੀ ਹੈ ਸਾਨੂੰ ਨਿਊ ਬੋਰਨ ਬੇਬੀ ਦੀ ਬਾਂਹ ਦੀ ਲੰਬਾਈ। ਠੀਕ ਹੈ ਜੀ। ਅਗਰ ਸਾਨੂੰ 8 ਇੰਚ ਲੰਬਾਈ ਚਾਹੀਦੀ ਹੈ ਤਾਂ 1 ਇੰਚ ਅਸੀਂ ਬਾਰਡਰ ਬੁਣਿਆ, ਉੱਪਰੋਂ ਅਸੀਂ ਬੁਣਨਾ 7 ਇੰਚ। ਠੀਕ ਹੈ। ਅਗਰ ਤੁਹਾਨੂੰ ਲੱਗ ਰਿਹਾ ਵੀ ਤੁਹਾਡੀ ਬਾਂਹ ਦੀ 7 ਇੰਚ ਲੰਬਾਈ ਪੂਰੀ ਹੋ ਚੁੱਕੀ ਹੈ, ਤਾਂ ਜਿਹੜੀ ਤੁਸੀਂ ਕਟਿੰਗ ਕਰੋਗੇ ਉਹ ਥੋੜ੍ਹੀ ਘੱਟ ਕਰ ਸਕਦੇ ਹੋ। ਤਾਂ ਤੁਸੀਂ 3 2 2 3 ਕੁ ਵਾਰੀ ਘਟਾ ਕੇ ਇਹਨੂੰ ਕੁੰਡਿਆਂ ਨੂੰ ਸਾਰਿਆਂ ਨੂੰ ਬੰਦ ਕਰ ਦਿਓ। ਅਗਰ ਤੁਹਾਡੀ ਲੰਬਾਈ ਥੋੜ੍ਹੀ ਮੀਨਸ ਕਿ ਜ਼ਿਆਦਾ ਤੁਹਾਨੂੰ ਹੋਰ ਚਾਹੀਦੀ ਹੈ ਤਾਂ ਤੁਸੀਂ 3 2 2 2 2 ਇੱਦਾਂ ਘਟਾ ਕੇ ਉੱਪਰ 10 15 ਕੁ ਕੁੰਡੇ ਜਦੋਂ ਰਹਿ ਜਾਣ ਤਾਂ ਤੁਸੀਂ ਸਾਰੇ ਕੁੰਡੇ ਬੰਦ ਕਰ ਦਿਓ। ਇਹ ਇਹਦੇ ਕਾਟ ਪਾਉਣ ਦਾ ਮੇਨ ਇਹ ਹੁੰਦਾ। ਇੱਕ ਤਾਂ ਥੋੜ੍ਹਾ ਕੀ ਹੁੰਦਾ ਵੀ ਜਦੋਂ ਅਸੀਂ ਕਾਟ ਪਾਣੀ ਹੈ ਤਾਂ ਇੱਦਾਂ ਕਰਕੇ ਜਦੋਂ ਕਾਟ ਪਾਵਾਂਗੇ ਤਾਂ ਬਾਂਹ ਥੋੜ੍ਹੀ ਇੱਦਾਂ ਖੁੱਲ੍ਹੀ ਬਣ ਜਾਂਦੀ ਹੈ ਉੱਪਰੋਂ ਮੋਢਾ। ਬਸ ਇਹੀ ਸਾਡਾ ਕਾਟ ਪਾਉਣ ਦਾ ਮੇਨ ਮਕਸਦ ਹੁੰਦਾ ਵੀ ਆਹ ਚੀਜ਼ ਸਾਡੀ ਥੋੜ੍ਹੀ ਇੱਥੋਂ ਖੁੱਲ੍ਹੀ ਬਣ ਜਾਂਦੀ ਹੈ। ਜੇ ਅਸੀਂ ਘੱਟ ਕਾਟ ਪਾਵਾਂਗੇ ਤਾਂ ਵੀ ਬਾਂਹ ਤਾਂ ਵੀ ਸੈੱਟ ਆ ਜਾਂਦੀ ਹੈ, ਕੋਈ ਇੱਦਾਂ ਦਾ ਚੱਕਰ ਨਹੀਂ ਹੁੰਦਾ। ਤੇ ਹੁਣ ਮੈਂ ਤੁਹਾਨੂੰ ਪੂਰਾ ਸਟੈਪ ਬਾਏ ਸਟੈਪ ਹਰ ਇੱਕ ਚੀਜ਼ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਅਗਰ ਕੋਈ ਚੀਜ਼ ਰਹਿ ਗਈ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਤਾਂ ਉਹ ਆਪਾਂ ਅਗਲੀ ਵੀਡੀਓ 'ਚ। ਵੈਸੇ ਤਾਂ ਮੈਂ ਕੋਸ਼ਿਸ਼ ਕੀਤੀ ਵੀ ਤੁਹਾਨੂੰ ਹਰ ਇੱਕ ਚੀਜ਼ ਦੱਸਦਾ, ਕਿਉਂਕਿ ਬਾਂਹ ਵੀ ਦੱਸਤੀ ਅਸੀਂ, ਪੱਲੇ ਵੀ ਦੱਸਦੇ, ਤੇ ਬਾਕੀ ਬਟਨਾਂ ਵਾਲੀ ਕੋਟੀ ਦਾ ਅਸੀਂ ਕਿੱਦਾਂ ਨਾਪ ਕਰਦੇ ਹਾਂ ਕਿੱਦਾਂ, ਉਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਲੈ ਕੇ ਆਉਂਗੀ। ਇਹ ਸਿਰਫ 0 ਤੋਂ 6 ਮਹੀਨੇ ਦਾ ਸਾਡਾ ਉਹ ਸੀ ਗਲਾ ਰਹਿ ਗਿਆ ਜੀ, ਗਲੇ ਦੇ ਕੁੰਡੇ। ਹੁਣ ਆ ਜਾਂਦੇ ਅਸੀਂ ਗਲੇ ਤੇ। ਠੀਕ ਹੈ, ਗਲਾ ਤੁਸੀਂ ਵੀ ਬਣਾਉਣਾ ਹੈ ਜਾਂ ਗੋਲ ਬਣਾਉਣਾ, ਮੈਂ ਤਾਂ ਤੁਹਾਨੂੰ ਬਟਨਾਂ ਵਾਲਾ ਹੀ ਪ੍ਰੈਫਰ ਕਰਨ ਦੀ ਦੱਸਿਆ। ਗਲੇ ਦੇ ਅਸੀਂ ਕੁੰਡੇ ਚੁੱਕਾਂਗੇ ਤਕਰੀਬਨ 45 ਤੋਂ 50, ਅਗਰ ਤੁਸੀਂ ਗੋਲ ਗਲਾ ਬਣਾ ਰਹੇ ਹੋ ਤਾਂ। ਵੀ ਬਣਾ ਰਹੇ ਹੋ ਤਾਂ ਵੀ ਇਦਾਂ ਹੀ, ਅਗਰ ਬਟਨਾਂ ਵਾਲਾ ਬਣਾ ਰਹੇ ਹੋ ਤਾਂ ਥੋੜੇ ਕੁੰਡਿਆਂ 'ਚ ਫਰਕ ਪੈ ਸਕਦਾ ਹੈ, ਠੀਕ ਹੈ? ਕਿਉਂਕਿ ਗਲੇ ਦੇ ਕੁੰਡੇ ਅਸੀਂ ਇਸ ਹਿਸਾਬ ਨਾਲ ਤਾਂ ਚੱਕ ਰਹੇ ਵੀ ਗਲਾ ਥੋੜਾ ਸਟ੍ਰੈਚੇਬਲ ਰਵੇ ਤੇ ਖੁੱਲਾ ਰਵੇ। ਬਾਕੀ ਅਗਰ ਤੁਸੀਂ ਸਾਈਡ ਤੇ ਬਟਨ ਲਗਾ ਰਹੇ ਹੋ ਤੀਰੇ ਦੇ ਇੱਥੇ ਇੱਥੇ, ਤਾਂ ਉਸ ਹਿਸਾਬ ਨਾਲ ਤੁਸੀਂ ਕੁੰਡੇ ਥੋੜੇ ਘੱਟ ਵੱਧ ਵੀ ਚੱਕ ਸਕਦੇ ਹੋ। ਤਕਰੀਬਨ ਮੈਂ ਤੁਹਾਨੂੰ 45 ਤੋਂ 50, 50 ਤੋਂ 55 ਤੱਕ ਵੀ ਕੁੰਡੇ ਤੁਸੀਂ ਗਲੇ ਦੇ ਚੁੱਕ ਸਕਦੇ ਹੋ। ਗਲਾ ਠੀਕ ਬਣ ਜਾਂਦਾ ਇੰਨੇ ਕੁ ਕੁੰਡਿਆਂ ਦੇ ਨਾਲ, ਠੀਕ ਹੈ ਜੀ? ਇਹ ਮੈਂ ਤੁਹਾਨੂੰ ਗਲੇ ਦਾ ਕੁੰਡਿਆਂ ਦਾ ਦੱਸਿਆ, ਅਗਰ ਅਸੀਂ ਬਟਨਾਂ ਵਾਲਾ ਗਲਾ ਬਣਾਉਣਾ ਤਾਂ ਕਰਕੇ ਇੰਨਾ, ਠੀਕ ਹੈ? ਇੱਦਾਂ ਬਟਨਾਂ ਵਾਲਾ ਗਲਾ ਬਣਾਉਣਾ ਤਾਂ ਅਸੀਂ ਉਹਦੇ 45, 50, 55 ਇੰਨੇ ਕੁ ਕੁੰਡੇ ਚੁੱਕ ਸਕਦੇ ਹਾਂ। ਇਹ ਤੁਹਾਨੂੰ ਦੱਸਿਆ ਕਿਉਂਕਿ ਪੱਟੀ ਇਸ ਤੋਂ ਐਕਸਟਰਾ ਹੋਊਗੀ। 45 ਕੁੰਡੇ ਅਸੀਂ ਇੱਥੋਂ ਚੁੱਕਾਂਗੇ, ਬਾਕੀ ਪੱਟੀ ਦੇ ਲਗਾ ਕੇ ਸਾਡੇ ਉਹ ਤਕਰੀਬਨ ਉਹੀ 50 55 ਤੱਕ ਕੁੰਡੇ ਬਣ ਜਾਣੇ। ਆਹ ਦੇਖੋ, ਅਗਰ ਅਸੀਂ ਪੱਟੀ ਵਾਲਾ ਬੁਣਨਾ ਨਾ, ਆਹ ਅਸੀਂ ਕੁੰਡੇ ਚੁੱਕ ਲਏ 45 ਤੇ ਪੱਟੀ ਦੇ ਸਾਡੇ ਅਲੱਗ ਹੋ ਕੇ, ਤੇ 55 ਕੁੰਡਿਆਂ ਤੱਕ ਹੀ, ਕਿਉਂਕਿ 10 ਕੁੰਡੇ ਤਕਰੀਬਨ ਸਾਡੇ ਪੱਟੀ ਦੇ ਹੁੰਦੇ ਹੀ ਹੈ, ਤਾਂ ਸਾਡੇ 55 ਤੱਕ ਦਾ ਗਲਾ ਬਣ ਕੇ ਤਿਆਰ ਹੋ ਜਾਣਾ। ਤਾਂ ਫਿਰ ਇਹ ਸੀ ਬੱਚੇ ਦੇ ਨਿਊਬੋਰਨ ਬੇਬੀ ਦੇ ਅਸੀਂ ਕਿੰਨੇ ਕੁੰਡੇ ਪਾਣੇ ਆ, ਸਾਰੇ ਤੁਹਾਨੂੰ ਮੈਂ ਤਕਰੀਬਨ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਤੇ ਅਗਰ ਤੁਹਾਨੂੰ ਇਹ ਵਾਲੀ ਵੀਡੀਓ ਮੇਰੀ ਪਸੰਦ ਆਈ ਹੋਵੇ ਤੇ ਮੇਰੇ ਦੱਸਣ ਦਾ ਤਰੀਕਾ ਕੁਝ ਠੀਕ ਲੱਗਿਆ ਹੋਵੇ ਤਾਂ ਪਲੀਜ਼ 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 ਮੈਨੂੰ ਕਮੈਂਟ ਕਰਕੇ ਦੱਸਿਓ। ਤਾਂ ਫਿਰ ਇੱਦਾਂ ਹੀ ਮੈਂ ਤੁਹਾਨੂੰ ਸਟੈਪ ਬਾय ਸਟੈਪ ਹਰ ਇੱਕ ਬੱਚੇ ਦੀ ਅੱਗੇ ਅੱਗੇ ਲੈ ਕੇ ਆਉਂਗੀ। ਤਾਂ ਹੁਣ ਇਹਦਾ ਕੈਪ ਔਰ ਆਪਾਂ ਕਹਿ ਸਕਦੇ ਹਾਂ ਵੀ ਕੈਪ ਦਾ ਨਾਪ ਵੀ ਤੁਹਾਨੂੰ ਚਾਹੀਦਾ ਹੁੰਦਾ, ਤੇ ਅਗਰ ਅਸੀਂ ਉਹਦੀਆਂ ਜਰਾਬਾਂ ਬੁਣਾਉਣੀ ਆ ਤਾਂ ਉਹਦਾ ਵੀ। ਤਾਂ ਫਿਰ ਆਪਾਂ ਕੈਪ ਤੇ ਜਰਾਬਾਂ ਦਾ ਨਾਪ ਵੀ ਲੈ ਕੇ ਆਵਾਂਗੇ ਹੋਰ ਵੀਡੀਓ ਦੇ ਵਿੱਚ। ਤੇ ਫਿਲਹਾਲ ਅੱਜ ਇਹੀ, ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਜਾਂ ਨਵੇਂ ਪ੍ਰੋਜੈਕਟ ਦੇ ਨਾਲ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.